ਅੱਜ ਅਸੀਂ ਇਕੱਠੇ ਹੋਏ ਹਾਂ ਇਹ ਦੱਸਣ ਲਈ ਕਿ ਐਸ.ਪੀ.ਐਸ ਹਸਪੀਟਲਸ ਨੇ ਹੁਣ ਇੱਕ ਗਰੀਬ ਬੱਚਿਆਂ ਲਈ ਇੱਕ ਪਲਾਨ ਕੱਢਿਆ ਹੈ ਤਾਂ ਕਿ ਸਮਾਜ ਦੇ ਗਰੀਬ ਤਬਕਾ ਨੂੰ ਵੀ ਇੱਕ ਅੱਛਾ ਇਲਾਜ ਮਿਲ ਸਕੇ। ਉਸ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਇਹ ਐਸ.ਪੀ.ਐਸ ਹਸਪੀਟਲ 2005 ਵਿੱਚ ਬਣਿਆ ਸੀਗਾ। ਡਾਕਟਰ ਮਨਮੋਹਨ ਸਿੰਘ ਉਦੋਂ ਪ੍ਰਾਈਮ ਮਿਨਿਸਟਰ ਹੁੰਦੇ ਸੀ, ਉਹਨਾਂ ਨੇ ਇਨੈਗੋਰੇਸ਼ਨ ਕੀਤੀ ਸੀ ਤੇ ਸਤਿਗੁਰੂ ਜਗਜੀਤ ਸਿੰਘ ਜੀ ਦੀ ਵਿਜ਼ਨ ਨਾਲ ਬਣਿਆ ਸੀਗਾ। ਸਤਿਗੁਰੂ ਜਗਜੀਤ ਸਿੰਘ ਜੀ ਦੀ ਇਹ ਵਿਜ਼ਨ ਸੀ ਕਿ to make high quality care accessible to all at affordable cost. ਉਸ ਵਿਜ਼ਨ ਨੂੰ ਅੱਗੇ ਲਿਜਾਂਦੇ ਹੋਏ ਸਤਿਗੁਰੂ ਉਦੇ ਸਿੰਘ ਜੀ ਔਰ ਸਾਡੇ ਐਮਡੀ ਸ਼੍ਰੀ ਜੈ ਸਿੰਘ ਸੰਧੂ ਜੀ ਸਾਨੂੰ ਇਹੋ ਹੀ ਦੱਸਦੇ ਹੈ ਕਿ ਉਸ ਵਿਜ਼ਨ ਨੂੰ ਅੱਗੇ ਲਿਜਾਣਾ ਹੈ, ਉਸੇ ਲਾਈਨਸ ਤੇ ਕੰਮ ਕਰਨਾ। ਤੇ ਉਸੇ ਲਾਈਨਸ ਨੂੰ ਅੱਗੇ ਚਲਾਉਂਦੇ ਹੋਏ ਅਸੀਂ ਇਸ ਪਲਾਨ ਕੱਢਿਆ। ਅੱਜ ਅਸੀਂ ਗਰੀਬ ਬੱਚਿਆਂ ਲਈ, ਇਹ ਜਿਹੜਾ ਸਮਾਜ ਦਾ ਗਰੀਬ ਤਬਕਾ ਹੈ, ਜਿਹੜਾ ਪੈਸਾ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਇੱਕ ਹਾਈ ਕੁਆਲਿਟੀ ਇਲਾਜ ਮਿਲੇ। ਤੇ ਉਹਦੇ ਲਈ ਅਸੀਂ ਹੁਣ 22 ਬੈੱਡ ਅਲਾਟ ਕੀਤੇ ਹੈ ਕਿ ਜਿਨ੍ਹਾਂ ਤੇ ਸੀਜੀਐਚਐਸ ਰੇਟ ਤੇ ਅਸੀਂ ਗਰੀਬ ਬੱਚਿਆਂ ਨੂੰ ਇਹ ਇਲਾਜ ਕਰਾਂਗੇ। ਸੀਜੀਐਚਐਸ ਇੱਕ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਜਿਹੜਾ ਬੜਾ ਹੀ ਇੱਕ ਸਸਤਾ ਇਲਾਜ, ਅੱਛਾ ਇਲਾਜ ਮਰੀਜ਼ਾਂ ਦਾ ਕੀਤਾ ਜਾਂਦਾ। ਤੇ ਉਹਦੇ ਲਈ ਅਸੀਂ ਸਾਡੇ ਡਾਕਟਰ ਨਵਦੀਪ ਸਿੰਘ ਹੈਗੇ ਆ, ਪੀਡੀਆਟ੍ਰਿਕ ਕਾਰਡੀਓਲੋਜੀ ਹੈ, ਇਹ ਜਿਹੜੇ ਬੱਚਿਆਂ ਦੇ ਜਮਾਂਦਰੂ ਦਿਲ ਵਿੱਚ ਨੁਕਸ ਹੁੰਦੇ ਨੇ, ਉਹਦਾ ਇਲਾਜ ਕਰਦੇ ਨੇ। ਡਾਕਟਰ ਸੁਜਾਤਾ ਭੱਟੀ ਹੈਗੇ, ਜੋ ਬੱਚਿਆਂ ਦੀ ਬਿਮਾਰੀਆਂ ਦਾ ਇਲਾਜ ਕਰਦੇ ਆ, ਤੇ ਡਾਕਟਰ ਸੋਨਲ ਵੀ ਤੇ ਡਾਕਟਰ ਖੁਸ਼ ਹੈਗੇ ਆ, ਉਹ ਜਿਹੜੇ ਸਰਜੀਕਲ ਪ੍ਰੋਬਲਮਸ ਹੁੰਦੀਆਂ ਬੱਚਿਆਂ ਦੀਆਂ, ਉਹਦਾ ਇਲਾਜ ਕਰਦੇ ਆ। ਤੇ ਆਪਾਂ ਸਾਰੇ ਬੱਚਿਆਂ ਲਈ 22 ਬੈੱਡ ਇਕੱਠੇ ਦਿੱਤੇ ਤੇ ਸੱਤ ਬੈੱਡ ਅਸੀਂ ਆਈਸੀਯੂ ਚ ਅਲਾਟ ਕੀਤੇ ਤੇ ਉਹਨਾਂ ਨੂੰ ਅਸੀਂ ਇੱਕ ਸੀਜੀਐਚਐਸ ਦੇ ਰੇਟ ਤੇ ਇਲਾਜ ਕਰਾਂਗੇ।
ਹਾਂ, ਜਿਹੜਾ ਮਾਡਲ ਟਾਊਨ ਜਿਹੜਾ ਤੁਸੀਂ ਖੋਲ੍ਹਿਆ ਹੈਗਾ ਹੁਣ ਇਹ, ਇੱਥੇ ਤੁਸੀਂ ਓਪੀਡੀ ਵਗੈਰਾ ਕਰਦੇ ਹੋ?
ਹਾਂਜੀ। ਹਾਂਜੀ, ਇੱਥੇ ਅਸੀਂ ਓਪੀਡੀ ਵਿੰਗ ਬਣਾਇਆ ਹੈ, ਸਾਡੇ ਨਾਲ ਫਾਰਮੇਸੀ ਵੀ ਹੈਗੀ ਹੈ। ਫਾਰਮੇਸੀ ਤੇ ਵੀ ਅਸੀਂ ਡਿਸਕਾਊਂਟ ਸਾਰੇ ਮਰੀਜ਼ਾਂ ਨੂੰ ਦੇ ਰਹੇ ਹਾਂ ਅਪ ਟੂ 25%। ਤੇ ਨਾਲ ਸਾਡੇ ਉੱਤੇ ਡਾਇਲਸਿਸ ਵੀ ਹੁੰਦਾ ਹੈ। ਬਾਕੀ ਜਿਹੜੇ ਮਰੀਜ਼ ਨੂੰ ਅਸੀਂ ਦਾਖਲ ਕਰਨਾ ਹੁੰਦਾ ਹੈ, ਉਹਨੂੰ ਅਸੀਂ ਉਸ ਐਸ.ਪੀ.ਐਸ ਹਸਪੀਟਲ ਸ਼ੇਰਪੁਰ ਚੌਕ ਦਾਖਲ।
ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੋਨਲ ਤੇਜਪਾਲ ਹੈ। ਮੈਂ ਐਸ.ਪੀ.ਐਸ ਹਸਪੀਟਲ ਸ਼ੇਰਪੁਰ ਚੌਂਕ ਵਿੱਚ ਪੀਡੀਆਟ੍ਰਿਕਸ, ਬੱਚਿਆਂ ਦੇ ਚਾਈਲਡ ਸਪੈਸ਼ਲਿਸਟ ਹਾਂ। ਅੱਜ ਅਸੀਂ ਇਹ ਦੱਸਣ ਲਈ ਇਕੱਠੇ ਹੋਏ ਆ ਸਾਰੇ ਕਿ ਸਾਡੇ ਹਸਪਤਾਲ ਵੱਲੋਂ ਸੈਂਟਰਲ ਗਵਰਨਮੈਂਟ ਹੈਲਥ ਸਕੀਮ, ਸਰਕਾਰੀ ਸਕੀਮ, ਮਤਲਬ ਸਰਕਾਰੀ ਰੇਟਾਂ ਤੇ ਇਲਾਜ ਬੱਚਿਆਂ ਦਾ ਹੋਏ ਕਰੇਗਾ ਹੁਣ ਤੋਂ। ਇਸ ਲਈ ਇਸ ਦਾ ਬੈਨੀਫਿਟ ਇਹ ਹੈ ਕਿ ਬੱਚਿਆਂ ਦਾ ਇਲਾਜ ਜਿਹੜਾ ਕਈ ਲੋਕ ਕਿ ਖਰਚੇ ਦੇ ਕਾਰਨ ਰਹਿ ਜਾਂਦਾ ਹੈ, ਉਹ ਇਲਾਜ ਹੁਣ ਸਰਕਾਰੀ ਰੇਟ ਤੇ ਜਿਹੜੀ ਸੀਜੀਐਚਐਸ ਸਕੀਮ ਹੈ, ਉਹਦੇ ਅਧੀਨ ਹੋਏ ਕਰੇਗਾ।
ਕਿੱਦਾਂ ਸੰਪਰਕ ਕਰਨਗੇ ਤੁਹਾਡੇ ਨਾਲ?
ਸਾਡਾ ਹਸਪੀਟਲ ਉੱਥੇ 24 ਘੰਟੇ ਐਮਰਜੈਂਸੀ ਦੀ ਸਰਵਿਸਿਜ਼, ਸੇਵਾਵਾਂ ਅਵੇਲੇਬਲ ਰਹਿੰਦੀਆਂ ਹੈ। ਬਾਕੀ OPD ਦੀ ਜਿਹੜਾ ਟਾਈਮਿੰਗ ਹੈ, ਉਹ 9 ਤੋਂ 5 ਹੁੰਦੇ ਹੈ ਰੋਜ਼, ਮੰਡੇ ਟੂ ਸੈਟਰਡੇ।
ਕੀ ਬੈਨੀਫਿਟ ਕੀ ਹੈ ਜੀ?
ਬੈਨੀਫਿਟ ਇਹ ਹੈ ਕਿ ਜਿਸ ਤਰ੍ਹਾਂ ਜਿਹੜੇ ਵੀ ਬੱਚੇ ਨੂੰ ਕੋਈ ਇਨਫੈਕਸ਼ਨ ਦੇ ਕਾਰਨ, ਦਸਤ ਕਾਰਨ, ਨਿਮੋਨੀਆ ਕਾਰਨ ਇਲਾਜ ਦੀ, ਦਾਖਲੇ ਦੀ ਜ਼ਰੂਰਤ ਹੁੰਦੀ ਹੈ, ਉਹ ਜਿਹੜਾ ਟਰੀਟਮੈਂਟ ਹੈ ਹੁਣ ਉਹਦਾ ਜਿਹੜਾ ਹੈ ਉਹ ਸੈਂਟਰਲ ਗਵਰਨਮੈਂਟ ਦੀ ਸਕੀਮ ਬੰਦੇ ਲਈ ਜਿਹੜਾ ਇਲਾਜ ਹੈ ਉਹ ਸਸਤੇ ਰੇਟ ਤੇ, ਮਤਲਬ ਸਰਕਾਰੀ ਰੇਟ ਤੇ ਹੋ ਜਾਏਗਾ, ਜਿਹੜਾ ਪਹਿਲੇ ਨਾਲੋਂ ਕਾਫੀ ਘੱਟ ਹੋਏਗਾ।
ਕਿੰਨਾ ਕੁ ਫਰਕ ਪੈਂਦਾ ਮੈਡਮ?
ਇਸ ਤਰ੍ਹਾਂ ਦੇਖੋ, ਹਰ ਬਿਮਾਰੀ ਦਾ ਇਲਾਜ ਅੱਡ ਅੱਡ ਹੁੰਦਾ ਹੈ, ਜਿੰਨੇ ਦਿਨ ਦਾਖਲੇ ਦੀ ਲੋੜ ਹੈ ਉਹ ਅੱਡ ਅੱਡ ਹੁੰਦੀ ਹੈ, ਪਰ ਫਿਰ ਵੀ ਕਾਫੀ ਮਤਲਬ ਫਰਕ ਪਏਗਾ CGHS scheme ਦੇ ਹੇਠਾਂ। ਬਾਕੀ ਤੁਹਾਨੂੰ, ਹਾਂ, CGHS scheme ਜਿਹੜੀ ਸੈਂਟਰਲ ਗਵਰਨਮੈਂਟ ਦੀ।
ਮੇਰਾ ਨਾਮ ਡਾਕਟਰ ਸੁਜਾਤਾ ਹੈ। ਮੈਂ ਐਸ.ਪੀ.ਐਸ ਹਸਪੀਟਲ ਦੇ ਵਿੱਚ ਬੱਚਿਆਂ ਦੇ ਮਾਹਿਰ।
ਮੈਡਮ, ਇਹ ਜਿਹੜਾ ਅੱਜ ਕੈਂਪ, ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਸ ਰਿਗਾਰਡਿੰਗ?
ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਇਹ ਅਨਾਉਂਸ ਕਰਨ ਵਾਸਤੇ ਰੱਖੀ ਹੈ ਕਿ ਐਸ.ਪੀ.ਐਸ ਹਸਪੀਟਲ ਦੇ ਵਿੱਚ ਅਸੀਂ ਇੱਕ ਪਲਾਨ ਲਾਂਚ ਕੀਤਾ ਹੈ, ਜਿਹਦੇ ਅਧੀਨ ਕਿ ਜਿਹੜੇ ਵੀ ਬੱਚੇ 0 ਡੇ ਤੋਂ 18 ਸਾਲ ਦੀ ਉਮਰ ਤੱਕ ਦੇ ਨੇ, ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਦਾ ਇਲਾਜ ਹੈਗਾ ਹੈ, ਉਹ ਅਸੀਂ CGHS rate ਜਾਂ ਜਿਹਨੂੰ ਗਵਰਨਮੈਂਟ ਰੇਟਸ ਕਹਿੰਦੇ ਨੇ, ਅਸੀਂ ਉਹਨਾਂ ਦੇ ਅਧੀਨ ਇਲਾਜ ਕਰ ਰਹੇ ਹਾਂ। ਇਹਦੇ ਨਾਲ ਫਾਇਦਾ ਇਹ ਹੋਏਗਾ ਕਿ ਜਿਹੜੇ ਮਾਪੇ ਆਪਣੇ ਬੱਚਿਆਂ ਦਾ ਇਲਾਜ ਕਿਸੇ ਵਜ੍ਹਾ ਕਰਕੇ, ਫਾਈਨੈਂਸ਼ੀਅਲ ਰੀਜ਼ਨਸ ਕਰਕੇ ਨਹੀਂ ਕਰਾ ਪਾ ਰਹੇ ਸੀਗੇ, ਉਹ ਵੀ ਹੁਣ ਇਸ ਹਸਪਤਾਲ ਦੇ ਵਿੱਚ ਇਲਾਜ ਕਰਾ ਸਕਦੇ ਨੇ। ਔਰ ਕੁਝ ਡੈਡੀਕੇਟਿਡ ਬੈੱਡਸ ਅਸੀਂ ਰੱਖੇ ਹੋਏ ਨੇ, ਜਿਨ੍ਹਾਂ ਦੇ ਵਿੱਚ ICU beds ਵੀ ਇਨਕਲੂਡਡ ਨੇ, ਤੇ ਅਗਰ ਕਿਸੇ ਬੱਚੇ ਨੂੰ ਪੀਡੀਆਟ੍ਰਿਕ ICU, ਯਾਨੀ ਕਿ ਬੱਚਿਆਂ ਦੇ ICU ਦੀ ਵੀ ਕੇਅਰ ਦੀ ਜ਼ਰੂਰਤ ਹੈ, ਉਹ ਵੀ ਇਸ ਸਕੀਮ ਦਾ ਲਾਭ ਉਠਾ ਸਕਦੇ ਨੇ।
ਮੈਡਮ, ਦੇਖਿਆ ਜਾਂਦਾ ਹਸਪੀਟਲ 'ਤੇ ਕਈ ਮਤਲਬ ਮਰੀਜ਼ ਵਿਚਾਰੇ ਜਿਹੜੇ ਗਰੀਬ ਆ, ਡਰਦੇ ਨੇ ਤੇ ਉੱਥੇ ਅੱਜ ਕੱਲ੍ਹ ਡਾਕਟਰ ਤਾਂ ਬੈਠੇ ਨਹੀਂ ਹੈਗੇ, ਕਸਾਈ ਬੈਠੇ ਨੇ, ਤੇ ਉਹਨਾਂ ਦਾ ਕਹਿਣਾ ਵਾ, ਮੇਰਾ ਨਹੀਂ, ਫਿਰ ਉਹਨਾਂ ਦੇ ਲਈ ਇਹ ਉਪਰਾਲਾ ਤੁਸੀਂ ਸੋਚਦੇ ਹੋ?
ਹਾਂਜੀ, ਇਹ ਬੇਸਿਕਲੀ ਗਰੀਬ ਜਿਹੜੀ ਜਨਤਾ ਹੈ, ਉਹਨਾਂ ਨੂੰ ਟਾਰਗੇਟ ਕਰਨ ਵਾਸਤੇ ਅਸੀਂ ਰੱਖਿਆ ਹੈ ਕਿ ਜਿਹੜੇ ਆਪਣੀ ਇੱਕ ਸਿਰਫ ਪੈਸੇ ਵਜੋਂ ਅਗਰ ਕਿਸੇ ਬੱਚੇ ਦਾ ਇਲਾਜ ਨਹੀਂ ਕਰਾ ਪਾ ਰਹੇ, ਉਹ ਐਟਲੀਸਟ ਆਪਣੇ ਬੱਚੇ ਦਾ ਇਲਾਜ ਕਰਾ ਸਕਦੇ ਨੇ ਔਰ ਉਹਨਾਂ ਨੂੰ ਕਿਸੇ ਵੀ ਮਤਲਬ ਫਾਈਨੈਂਸ਼ੀਅਲ ਬਰਡਨ ਦੀ ਜ਼ਰੂਰਤ ਨਹੀਂ ਹੈ।
ਜਿਹੜਾ ਆਯੁਸ਼ਮਾਨ ਕਾਰਡ ਹੈ, ਉਹ ਵੀ ਚੱਲੇਗਾ?
ਹਾਂਜੀ। ਆਯੁਸ਼ਮਾਨ ਸਕੀਮ ਜਿਹੜੀ ਹੈ, ਉਹ ਡਿਫਰੈਂਟ ਹੈ। ਇਹ ਸਕੀਮ ਜਿਹੜੀ CGHS, ਮਤਲਬ ਸੈਂਟਰਲ ਗਵਰਨਮੈਂਟ ਹੈਲਥ ਸਕੀਮ ਦੇ ਅੰਡਰ ਜਿੰਨੇ ਵੀ ਰੇਟਸ ਨੇ, ਉਹਦੇ ਅਧੀਨ ਹੈ।
ਮੈਡਮ, ਉਹ ਵੀ ਸੈਂਟਰਲ ਹੀ ਹੈ।
ਹਾਂਜੀ, ਨਹੀਂ, ਪਰ ਆਯੁਸ਼ਮਾਨ ਦੇ ਕਾਰਡ ਦੇ ਵਿੱਚ ਜਿਹੜਾ ਹੈ ਕਿ ਉਹ ਜਿਹੜਾ ਫਾਈਨੈਂਸਿਸ ਹੈ, ਉਹ ਗਵਰਨਮੈਂਟ ਦੇ ਵੱਲੋਂ ਆਉਂਦਾ ਹੈ। ਇਹਦੇ ਵਿੱਚ ਗਵਰਨਮੈਂਟ ਰੇਟਸ ਤੇ ਫਾਈਨੈਂਸਿਸ ਪੇਸ਼ੈਂਟ ਨੂੰ ਬੇਅਰ ਕਰਨੇ ਪੈਣਗੇ।
ਠੀਕ ਹੈ।
ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਮੈਸੇਜ ਇਹੀ ਰਹੇਗਾ ਸਾਰੇ ਆਮ ਜਨਤਾ ਵਾਸਤੇ ਔਰ ਆਸ-ਪਾਸ ਦੇ ਜਿਹੜੇ ਡਾਕਟਰਸ ਜਿਹੜੇ ਕਿ ਬੱਚਿਆਂ ਨੂੰ ਦੇਖ ਰਹੇ ਨੇ ਕਿ ਵੱਧ ਤੋਂ ਵੱਧ ਇਸ ਸਕੀਮ ਦਾ ਲਾਭ ਲੈਣਾ ਚਾਹੀਦਾ ਹੈ, ਕਿਉਂਕਿ ਗਵਰਨਮੈਂਟ ਰੇਟਸ ਦੇ ਉੱਪਰ ਤੁਹਾਨੂੰ ਬੱਚਿਆਂ ਦੇ ICU ਵਰਗੀ ਸਹੂਲਤ ਮਿਲ ਰਹੀ ਹੈ, ਸਪੈਸ਼ਲਿਸਟ ਡਾਕਟਰਸ ਤੁਹਾਨੂੰ ਦੇਖ ਰਹੇ ਨੇ ਔਰ ਬੱਚਿਆਂ ਦਾ ਟਰਸ਼ਰੀ ਕੇਅਰ ਲੈਵਲ ਦਾ ਇਲਾਜ ਅਗਰ ਤੁਹਾਨੂੰ ਮਿਲ ਪਾਏ ਤਾਂ ਬਹੁਤ ਸਾਰੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ।